ਹਾਂਜੀ, ਅੱਜ ਦੀ ਐਕਟੀਵਿਟੀ 'ਚ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਐਲੂਮੀਨੀਅਮ ਫੋਇਲ ਨੂੰ ਪਾਣੀ ਦੇ ਵਿੱਚ ਪਾਉਂਦੇ ਹਾਂ ਤਾਂ ਇਹ ਪਾਣੀ ਦੇ ਵਿੱਚ ਤੈਰਦਾ ਹੈ। ਹੁਣ ਅਸੀਂ ਇਸ ਐਲੂਮੀਨੀਅਮ ਫੋਇਲ ਨੂੰ ਜੇ ਕ੍ਰਸ਼ ਕਰਕੇ ਪਾਣੀ ਦੇ ਵਿੱਚ ਪਾ ਰਹੇ ਹਾਂ ਤਾਂ ਵੀ ਇਹ ਪਾਣੀ ਦੇ ਵਿੱਚ ਤੈਰਦਾ ਹੀ ਰਹਿੰਦਾ ਹੈ। ਦੁਬਾਰਾ ਪਾ ਕੇ ਦੇਖੋ, ਇਹ ਪਾਣੀ ਦੇ ਵਿੱਚ ਤੈਰ ਰਿਹਾ ਹੈ। ਹੁਣ ਅਸੀਂ ਕੀ ਕਰਦੇ ਹਾਂ, ਇਹਨੂੰ ਪਾਣੀ ਦੇ ਵਿੱਚ ਹੀ ਕ੍ਰਸ਼ ਕਰਾਂਗੇ। ਅਸੀਂ ਇਹਨੂੰ ਪਾਣੀ ਦੇ ਵਿੱਚ ਹੀ ਕ੍ਰਸ਼ ਕੀਤਾ ਹੈ ਤਾਂ ਅਸੀਂ ਕੀ ਦੇਖਦੇ ਹਾਂ ਕਿ ਇਹ ਡੁੱਬ ਗਿਆ ਹੈ। ਕੀ ਕਾਰਨ ਹੈ ਕਿ ਜੇ ਅਸੀਂ ਇਹਨੂੰ ਪਾਣੀ ਦੇ ਵਿੱਚ ਕ੍ਰਸ਼ ਕਰਦੇ ਹਾਂ ਤਾਂ ਇਹ ਡੁੱਬ ਜਾਂਦਾ ਹੈ ਤੇ ਇਹਨੂੰ ਅਸੀਂ ਹਵਾ ਵਿੱਚ ਕ੍ਰਸ਼ ਕਰਦੇ ਹਾਂ ਤਾਂ ਇਹ ਪਾਣੀ ਦੇ ਉੱਤੇ ਤੈਰਦਾ ਰਹਿੰਦਾ ਹੈ? ਇਹਦੇ ਪਿੱਛੇ ਕਾਰਨ ਇਹ ਹੈ ਕਿ ਜਦੋਂ ਅਸੀਂ ਇਹਨੂੰ ਹਵਾ ਦੇ ਵਿੱਚ ਕ੍ਰਸ਼ ਕਰ ਰਹੇ ਹਾਂ ਤਾਂ ਜਿਹੜੀ ਹਵਾ ਹੈ ਉਹ ਇਹਦੇ ਵਿੱਚ ਟਰੈਪ ਹੋ ਜਾਂਦੀ ਹੈ, ਜਿਹਦੇ ਕਾਰਨ ਇਹਦੀ ਜਿਹੜੀ ਡੈਂਸਿਟੀ ਹੈ ਉਹ ਪਾਣੀ ਤੋਂ ਘਟ ਜਾਂਦੀ ਹੈ ਤੇ ਇਹ ਪਾਣੀ ਦੇ ਵਿੱਚ ਉੱਪਰਲੇ ਪਾਸੇ ਹੀ ਤੈਰਦਾ ਰਹਿੰਦਾ ਹੈ। ਪਰ ਜਦੋਂ ਅਸੀਂ ਇਹਨੂੰ ਪਾਣੀ ਦੇ ਵਿੱਚ ਕ੍ਰਸ਼ ਕੀਤਾ ਤਾਂ ਇਹਦੇ ਵਿੱਚ ਹਵਾ ਨਹੀਂ ਗਈ, ਜਿਹਦੇ ਕਾਰਨ ਇਹ ਜ਼ਿਆਦਾ ਡੈਂਸ ਹੋ ਗਿਆ ਪਾਣੀ ਤੋਂ ਤੇ ਜਿਹਦੇ ਕਾਰਨ ਇਹ ਪਾਣੀ ਦੇ ਵਿੱਚ ਸਿੰਕ ਹੋ ਗਿਆ, ਡੁੱਬ ਗਿਆ।